ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿਹੜਾ ਕਲੱਬ ਹੈ?
ਬਾਈ ਜੀ, ਮੇਰਾ ਨਾਮ ਹੈ ਗੁਰਪ੍ਰੀਤ ਸਿੰਘ। ਅਸੀਂ ਸਾਡਾ ਜਿਹੜਾ ਕਲੱਬ ਹੈ ਸਿੱਧ ਬਾਬਾ ਭਾਈ ਰਾਮ ਸਿੰਘ ਯੁਵਕ ਸੇਵਾਵਾਂ ਕਲੱਬ ਕੋਟਫੱਤਾ।
ਇਸ ਵੱਲੋਂ ਕਿਹੜੇ ਕਿਹੜੇ ਕੰਮ ਅ, ਸਮਾਜ ਸੇਵਾ ਦੇ ਕੀਤੇ ਜਾ ਰਹੇ?
ਅਸੀਂ ਇਹਦੇ ਚੋਂ ਜੀ ਇੱਕ ਮਤਲਬ ਕਬੱਡੀ ਟੂਰਨਾਮੈਂਟ ਕਰਾਉਣੇ ਆ ਜੀ, ਵੱਡਾ ਕੱਪ ਕਰਾਉਣੇ ਜੀ। ਕੋਈ ਮਤਲਬ ਤੁਹਾਨੂੰ ਦੱਸਣ ਦੀ, ਇਹ ਆਪਣੇ ਇਲਾਕੇ ਦਾ ਮਸ਼ਹੂਰ ਕੱਪ ਹੈ। ਵਾਲੀਬਾਲ ਦਾ ਟੂਰਨਾਮੈਂਟ ਕਰਾਉਣੇ ਆ ਜੀ। ਐਤਕੀ ਅਸੀਂ ਕਬੱਡੀ ਦੇ ਨਾਲ ਨਾਲ ਐਥਲੈਟਸ ਵੀ ਕਰਾਈ ਸੀਗੀ ਤੇ ਇੱਕ ਅਸੀਂ ਕ੍ਰਿਕਟ ਦਾ ਟੂਰਨਾਮੈਂਟ ਕਰਾਉਣੇ ਆ ਜੀ। ਇਹ ਤੇ ਬਾਕੀ ਜਿਹੜੇ ਸਮਾਜ ਸੇਵਾ ਦੇ ਕੰਮ ਆ, ਉਹ ਨਿਰੰਤਰ ਸਾਡੇ ਚੱਲਦੇ ਹੀ ਰਹਿੰਦੇ ਨੇ।
ਸਮਾਜ ਸੇਵਾ ਦੇ ਕਿਹੜੇ ਕਿਹੜੇ ਕੰਮ ਕਰਾ ਰਹੇ?
ਉਹਨਾਂ ਚੋਂ ਜੀ ਮੰਨ ਕੇ ਚੱਲੋ ਵੀ ਸਾਰਿਆਂ ਨਾਲੋਂ ਪਹਿਲਾ ਕੰਮ ਤਾਂ ਆਪਣਾ ਬੂਟੇ ਲਾਉਣ ਦਾ ਜੀ, ਵੀ ਸਮਾਜ 'ਚ ਵੀ ਹਰਿਆਲੀ ਹੋਵੇ, ਉਹ ਅਸੀਂ ਲਾ ਰਹੇ ਹਾਂ। ਲਗਭਗ ਅਸੀਂ ਤਿੰਨ ਸੌ ਤੋਂ ਚਾਰ ਸੌ ਬੂਟਾ ਲਾ ਚੁੱਕੇ ਹਾਂ। ਜਿਹੜੇ ਕੋਈ ਬੂਟੇ ਮਰੇ ਆ, ਉਹ 'ਚੋਂ ਵੀ ਅਸੀਂ ਬੂਟੇ ਮਤਲਬ ਹੋਰ ਪਾਤੇ ਨੇ ਵਿੱਚ ਉਹਦੇ, ਜਿਹੜੇ ਖਾਲੀ ਹੋ ਗਏ ਸੀਗੇ। ਉਹ 'ਚ ਸਾਡੀ ਸਹਾਇਤਾ ਇੱਕ ਸੰਭਵ ਸੰਸਥਾ ਹੈਗੀ ਜੀ ਬਠਿੰਡੇ, ਪ੍ਰੋਫੈਸਰ ਸਾਹਿਬ ਨੇ ਤਲਵੰਡੀ, ਉਹ ਸਾਡੀ ਸਾਨੂੰ ਬੂਟੇ ਮੁਹੱਈਆ ਕਰਾ ਆਉਂਦੇ ਨੇ। ਇੱਥੇ ਅਸੀਂ ਲਾਉਣ ਦਾ ਕੰਮ ਅਸੀਂ ਕਰਦੇ, ਸਾਡੇ ਕਲੱਬ ਵਾਲੇ ਸਾਰੇ ਵਰਕਰ ਕਰਦੇ ਨੇ।
ਹੁਣ ਜਿਹੜਾ ਸਟੇਡੀਅਮ 'ਚ ਵੱਡੀ ਪੱਧਰ ਤੇ ਕੰਮ ਚੱਲ ਰਿਹਾ ਹੈਗਾ, ਇਹ ਕਿਹਦੇ ਵੱਲੋਂ ਕਰਾਇਆ ਜਾ
ਇਹ ਕਲੱਬ ਕੰਨੀਓ ਚੱਲ ਰਿਹਾ ਜੀ।
ਰਿਹਾ? ਇਹਦੇ ਵਾਸਤੇ ਖਰਚਾ ਬਹੁਤ ਆਉਂਦਾ, ਉਹ ਕਿੱਥੋਂ ਆਉਂਦਾ, ਕੌਣ ਦੇ?
ਇਹ ਇਹਦੇ ਵਾਸਤੇ ਖਰਚਾ ਜਿਹੜਾ ਸਾਡੇ ਸਾਡੇ ਕਲੱਬ ਕੋਲੇ ਦਾਨੀ ਸੱਜਣ ਸਾਨੂੰ ਮਤਲਬ ਫੰਡ ਦਿੰਦੇ ਨੇ, ਉਹਦੇ 'ਚ ਅਸੀਂ ਲਾ ਰਹੇ ਹਾਂ। ਮਤਲਬ ਐਨ ਆਰ ਆਈ ਨੇ, ਜਿਹਦੇ 'ਚ ਮੰਨ ਕੇ ਚੱਲੋ ਸਾਡੇ ਪਿੰਡ ਦੇ ਘੱਟੋ ਘੱਟ ਪੱਚੀ ਤੋਂ ਤੀਹ ਬੰਦੇ ਨੇ, ਜ਼ਿਆਦਾ ਹੀ ਹੋਣਗੇ ਸ਼ਾਇਦ। ਆਪਾਂ ਦੱਸ ਮੇਨ ਉਹਨਾਂ 'ਚ ਹੈਗੇ ਆ ਪੰਜ ਛੇ ਜਾਣੇ ਜੀ। ਮਤਲਬ ਨਵੀ ਹੈ ਕੈਨੇਡਾ ਮੁੰਡਾ, ਕਾਕਾ ਜੀ, ਬੱਬੂ ਆਸਟ੍ਰੇਲੀਆ ਹੈਗਾ, ਗੱਬਰ ਕੈਨੇਡਾ ਹੈਗਾ, ਹੈ ਕਈ ਨੇ ਜਿਵੇਂ ਦੇਖੋ ਮੈਂ ਹੁਣ ਚੈਨਲ ਤੇ ਜੇ ਭੁੱਲ ਜਾਂ ਕੋਈ ਨਾਂ ਉਹਨਾਂ ਦੇ, ਚਲੋ ਉਹ ਵੀ ਫੀਲ ਨਾ ਕਰਨ ਵੀ ਉਹ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ। ਇਹ ਅਸੀਂ ਮਤਲਬ ਜਿਹੜਾ ਕੰਮ ਹੈ ਇਹ ਟੂਰਨਾਮੈਂਟ ਤੋਂ ਪਹਿਲਾਂ ਅਸੀਂ ਕੰਧ ਦਾ ਵੀ ਕਿਹਾ ਸੀ ਜੇਈ ਸਾਹਿਬ ਨੂੰ, ਉਹ ਕਹਿੰਦੇ ਐਸਟੀਮੇਟ ਪਾਵਾਂਗੇ, ਚਲੋ ਉਹਨਾਂ ਨੇ ਨਹੀਂ ਪਾਇਆ। ਉਹ ਮੁੰਡੇ ਕਹਿੰਦੇ ਵੀ ਭਾਈ ਤੁਸੀਂ ਕਰੋ, ਅਸੀਂ ਆਪ ਕਰਿਆ। ਉਹ ਕੰਧ ਕੱਢੀ ਆਈ ਪਹਿਲਾਂ, ਫੇਰ ਹੁਣ ਇਹ ਕਹਿੰਦੇ ਵੀ ਰੰਗ ਰੁੰਗ ਕਰਨਾ, ਇਹਨੂੰ ਅਸੀਂ ਪਲਾਸਟਰ ਕਰ ਰਹੇ ਹਾਂ। ਜਿਹੜੀ ਚਾਰ ਦੀਵਾਰੀ ਪਹਿਲਾਂ ਫੰਡ ਚੋਂ ਬਣੀ ਵੀ ਹੈ ਸਰਕਾਰੀ ਚੋਂ, ਇਹ ਅਸੀਂ ਸਾਰੀ ਪਲਾਸਟਰ ਕਰ ਰਹੇ ਹਾਂ।
ਜੇ ਦੇਖਿਆ ਜਾਵੇ ਉੱਤੇ ਸ਼ੈੱਡ ਵੀ ਜਿਹੜਾ ਨਵਾਂ ਪਾਇਆ ਗਿਆ ਵਾ,
ਹਾਂ ਬਿਲਕੁਲ ਬਾਈ ਜੀ, ਇਸ ਨੂੰ ਮੈਂ ਦੱਸਣੀ ਚਾਹੁੰਦਾ ਤੁਹਾਡੀ ਨੌਲੇਜ, ਇਹ ਸ਼ੈੱਡ ਅਸੀਂ ਦੋ ਵਾਰੀ ਪਾਇਆ ਜੀ। ਇੱਕ ਵਾਰੀ ਅਸੀਂ ਪਾਤਾ, ਪਝੱਤਰ ਹਜ਼ਾਰ ਰੁਪਏ ਲੱਗਿਆ, ਉਦੋਂ ਇਹ ਜਿਹੜਾ ਵੱਡਾ ਝੱਖੜ ਆਇਆ ਸੀ ਉਹ ਝੁੱਡ ਗਿਆ। ਉਸ ਤੋਂ ਬਾਅਦ ਅਸੀਂ ਦੁਬਾਰੇ ਪਾਇਆ ਪਝੱਤਰ ਹਜ਼ਾਰ 'ਚ। ਅਸੀਂ ਜੇਈ ਸਾਹਿਬ ਨੂੰ, ਈਓ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਹੈ ਜੀ, ਤੁਸੀਂ ਬਕਾਇਦਾ ਬਾਇਆ ਰਿਕਾਰਡ ਰਿਕਾਰਡ ਚੈੱਕ ਕਰ ਸਕਦੇ ਹੋ, ਲੈਟਰ ਪੈਡ ਤੇ ਲਿਖ ਕੇ ਦਿੱਤਾ। ਉਹਨਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਦਿੱਤੀ ਹਜੇ ਤੱਕ ਕਰੀ, ਮਤਲਬ ਵੀ ਅਸੀਂ ਤੁਹਾਨੂੰ ਦਿੰਨੇ ਆ ਜਾਂ ਨਹੀਂ, ਕਹਿੰਦੇ ਅਸੀਂ ਕਰਾਂਗੇ, ਕਰਦੇ ਆ, ਕੁਛ ਵੀ ਨਹੀਂ ਕਰਿਆ ਜੀ। ਅਸੀਂ ਇਹ ਬਾਥਰੂਮ ਬਣਿਆ ਜੀ ਸੈਂਟਰ ਦੀ ਸਕੀਮ ਚੋਂ ਬਣਿਆ, ਪ੍ਰਧਾਨ ਮੰਤਰੀ ਯੋਜਨਾ ਚੋਂ ਬਣਿਆ।
ਇੱਧਰ ਬਾਥਰੂਮ ਵੀ ਬਣਾਏ ਗਏ ਨਵੇਂ।
ਇਹਦੇ ਵੀ ਤੁਹਾਨੂੰ ਦੱਸ ਦੱਸ ਦੇਣਾ ਚਾਹੁੰਦਾ, ਇਹਦੇ ਗੇਟ ਲਾਏ ਸੀ, ਉਹ ਗੇਟ ਕਹਿੰਦੇ ਚੋਰੀ ਹੋ ਗਏ, ਜਿੱਦੇ ਲਾਏ ਉੱਦੇ ਚੋਰੀ ਹੋ ਗਏ। ਦਸ ਹਜ਼ਾਰ ਰੁਪਏ ਦੇ ਅਸੀਂ ਗੇਟ ਹੁਣ ਲਾ ਕੇ ਹਟੇ ਇਹਦੇ ਨਵੇਂ।
ਅਹ ਜਿਹੜਾ ਵਾਲੀਬਾਲ ਦਾ ਇੱਥੇ ਨੈੱਟ ਵੀ ਲੱਗਿਆ, ਇੱਧਰ ਵੀ ਬੱਚੇ ਖੇਡਦੇ ਹੋਣਗੇ। ਕੀ ਕੰਪਲੀਟ ਹੈ ਕਿ ਜਾਂ ਕੋਈ ਲੋੜ ਹੈ ਕਰਨ?
ਹਾਂ ਬਿਲਕੁਲ ਖੇਡਦੇ ਜੀ। ਇਹਦਾ ਟੂ ਨਹੀਂ, ਇਹ ਅਨਕੰਪਲੀਟ ਹੈ ਜੀ। ਇਹ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਸਾਨੂੰ ਨਾ ਜੀ ਲੋਹੇ ਦਾ ਸ਼ੈੱਡ ਬਣਾਇਆ ਜਾਵੇ। ਈਡੀਸੀ ਮੈਡਮ ਨੂੰ ਮਿਲੇ ਵੀ ਹੈ ਇਸ ਬਾਬਤ ਵੀ ਸਾਨੂੰ ਇਹ ਸ਼ੈੱਡ ਉਪਲਬਧ ਕਰਾਇਆ ਜਾਵੇ, ਸੌਰੀ ਸ਼ੈੱਡ ਨਹੀਂ, ਮਤਲਬ ਜਾਲ ਵਾਲਾ ਜਿਹੜਾ ਹੈਗਾ ਗਰਾਊਂਡ। ਉਹਨਾਂ ਨੇ ਸਾਨੂੰ ਭਰੋਸਾ ਤਾਂ ਦੇਖੋ ਦਿੱਤਾ ਹੈ ਵੀ ਅਸੀਂ ਦੇਵਾਂਗੇ ਅੱਗੇ, ਚਲੋ ਜਿਵੇਂ ਵੀ ਹੋਊਗਾ। ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ ਚਾਹਣਾ ਵੀ ਜਿਹੜੀ ਸਾਡੇ ਕਲੱਬ ਦੀ ਵੱਡੀ ਪ੍ਰਾਪਤੀ ਹੈ, ਉਹ ਇਹ ਹੈ ਵੀ ਅਸੀਂ ਨਾ ਇੱਕ ਨਾ ਟੂਰਨਾਮੈਂਟ ਦੇ ਨਾਲ ਨਾਲ ਸਾਡੇ ਸੀਵਰੇਜ ਦਾ ਜਿਹੜਾ ਬਹੁਤ ਮੰਦਾ ਹਾਲ ਸੀਗਾ, ਅਸੀਂ ਇਸ ਵਾਰ ਕਦਮ ਚੁੱਕਿਆ ਵੀ ਅਸੀਂ ਆਪਦੇ ਫੰਡ ਚੋਂ, ਕਲੱਬ ਦੇ ਚੋਂ ਵੀ ਸੀਵਰੇਜ ਸਾਫ਼ ਕਰਾਵਾਂ। ਸਾਡਾ ਮਤਲਬ ਗੱਲਬਾਤ ਵੀ ਹੋ ਗਈ ਸੀ। ਉਦੋਂ ਬਾਅਦ ਕੀ ਹੋਇਆ, ਸਾਡੇ ਮੁੰਡਾ ਭਾਰਤੀ ਬਹੁਤ ਪੁਰਾਣਾ ਮਤਲਬ ਆਮ ਆਦਮੀ ਨਾਲ ਜੁੜਿਆ ਹੋਇਆ, ਫਾਊਂਡਰ ਮੈਂਬਰ ਹੈਗਾ, ਉਹਨੇ ਉਹਦੇ ਕੋ ਮਤਲਬ ਕੋਸ਼ਿਸ਼ ਕਰੀ ਉਹ ਮੁੰਡੇ ਨੇ, ਉਹ ਮਿਲਿਆ ਆਪਣੇ ਬਾਈ ਜੀ ਮਿੱਤਰ ਰਤਨ ਤੇ ਗੁਰਲਾਲ ਘਨੌਰ, ਇਹ ਆਪਣੇ ਜੇ ਐਸ ਆਹਲੂਵਾਲੀਆ ਹੈ, ਆਪਣੇ ਸੀਵਰੇਜ ਬੋਰਡ ਦੇ ਚੇਅਰਮੈਨ ਹੈ। ਉਹਨਾਂ ਨੂੰ ਮਿਲੇ, ਜਦੋਂ ਸਾਰੀ ਜਾ ਕੇ ਸਥਿਤੀ ਦੱਸੀ, ਉਹਨਾਂ ਨੇ ਸਾਨੂੰ ਮਤਲਬ ਮਸ਼ੀਨਾਂ ਮੁਹੱਈਆ ਕਰਾਈਆਂ। ਉਹ ਨਾ ਤੁਸੀਂ ਜੇ ਹੁਣ ਤੁਹਾਡੇ ਧਿਆਨ 'ਚ ਤੁਸੀਂ ਦੇਖਿਓ, ਸਾਡੇ ਪਿੰਡ ਸੀਵਰੇਜ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਵੀ ਉਹ ਮੈਂ ਕਹਿਣਾ ਵੀ ਚਲੋ ਉਹਨਾਂ ਦੇ ਯਤਨਾਂ ਸਦਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਵੀ ਉਹ ਸਾਡਾ ਕੰਮ ਬਹੁਤ ਵਧੀਆ ਹੋ ਰਿਹਾ। ਨੰਬਰ ਦੋ 'ਤੇ ਜੀ ਨਾ ਇੱਕ ਅਸੀਂ ਸਿਟੀ ਆਹ ਲਾਈਟਾਂ ਦਾ ਤੇ ਇੱਕ ਟੂਟੀ ਦਾ, ਇਹ ਨਾ ਅਸੀਂ ਸੀ ਐਮ ਹਾਊਸ ਨੂੰ ਵੀ ਪਾ ਚੁੱਕੇ ਹਾਂ ਵੀ ਮੰਗ ਪੱਤਰ, ਇੱਥੇ ਬਠਿੰਡੇ ਵੀ ਡੀ ਸੀ ਸਾਹਿਬ ਦੇ ਦਿੱਤਾ ਵੀ ਜੇ ਉਹ ਹੋ ਸਕਦਾ ਤਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡਾ ਉਹ ਕੰਮ ਹੋ ਜਾਣਾ ਚਾਹੀਦਾ ਜੀ। ਇੰਨਾ ਇਹ ਮੈਂ ਆਪਣਾ ਗਰਾਊਂਡ 'ਚ ਲਵਾਉਣੀ ਜੀ ਆਪਾਂ।
ਕਿੱਥੇ ਲਵਾਉਣਗੇ ਇਹ? ਸਟੇਡੀਅਮ।
ਇੱਕ ਜਿਹੜਾ ਰਸਤਾ ਆ ਰਿਹਾ ਉਹ ਸੁੰਨਾ ਰਸਤਾ ਜੀ, ਸਵੇਰੇ ਸਦੇਹਾ ਆਉਂਦੇ ਆ ਮਤਲਬ ਬੱਚੇ ਖੇਡਣ ਵਿੱਚ, ਮਤਲਬ ਬੀਬੀਆਂ ਵੀ ਆਉਂਦੀਆਂ, ਕੁੜੀਆਂ ਮੰਨ ਲਓ ਬੱਚੀਆਂ ਵੀ, ਇਹ ਸਾਨੂੰ ਦਿੱਕਤ ਲੱਗਦੀ ਹੈ। ਵੈਸੇ ਊਂ ਤਾਂ ਜੇ ਉਹ ਕਰਾਉਣਗੇ ਠੀਕ ਹੈ, ਨਹੀਂ ਅਸੀਂ ਆਪਦੇ ਤੌਰ 'ਤੇ ਤਾਂ ਸਾਨੂੰ ਐਨ ਆਰ I ਵੀਰ ਕਹਿ ਰਿਹਾ ਵੀ ਚਲੋ ਆਪਾਂ ਕਰਾਓ ਜਿੰਨਾ ਕੁ ਹੋ ਸਕਦਾ।
ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਕੁਲਵਿੰਦਰ ਸਿੰਘ ਖਾਲਸਾ ਜੀ।
ਅਹ ਤੁਹਾਡੇ ਪਿੰਡ ਦਾ ਕਲੱਬ ਬਣਿਆ, ਬਹੁਤ ਵਧੀਆ ਉਪਰਾਲੇ ਕਰ ਰਿਹਾ, ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਕੰਮ ਕਰ ਰਿਹਾ?
ਹਾਂਜੀ, ਸਿੱਧ ਬਾਬਾ ਭਾਈ ਰਾਮ ਸਿੰਘ ਯੁਵਕ ਸੇਵਾਵਾਂ ਕਲੱਬ ਕੋਟਫੱਤਾ ਵੀ ਬਹੁਤ ਵਧੀਆ ਵੀ ਕਾਰਜ ਕਰ ਰਿਹਾ ਹੈਗਾ ਪਿੰਡ ਦੇ ਵਿੱਚ ਵੀ। ਤੇ ਆਪਣਾ ਇਹ ਗਰਾਊਂਡ ਆ, ਜਿਵੇਂ ਹੁਣ ਗਰਾਊਂਡ ਦੇ ਵਿੱਚ ਚਾਰ ਦੀਵਾਰੀ ਪਿਛਲੇ ਸਮੇਂ 'ਚ ਹੀ ਕੱਪ ਕਰਾ ਕੇ ਹਟਿਆ ਕਬੱਡੀ ਦਾ, ਬਹੁਤ ਵੱਡਾ ਕੱਪ ਹੋਇਆ ਸੀਗਾ ਤੇ ਉਹਦੇ ਵਿੱਚ ਐਨ ਆਰ ਆਈ ਵੀਰਾਂ ਦਾ, ਪਿੰਡ ਦੇ ਨ- ਨਗਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈਗਾ। ਤੇ ਹੁਣ ਜਿਵੇਂ ਚਾਰ ਦੀਵਾਰੀ ਦੇ ਅ, ਕਰਾ ਕੇ ਉਹਦੇ ਕਰੀ ਹੋਈ ਹੈਗੀ, ਉਹਦੇ ਤੇ ਪਲਾਸਟਰ ਕਰੀ ਜਾਂਦੇ ਆ, ਨਾਲ ਨਾਲ ਪਿੱਛੇ ਰੰਗ ਕਰੀ ਜਾਂਦੇ ਨੇ। ਤੇ ਹੋਰ ਵੀ ਜਿਵੇਂ ਹੁਣ ਪਿੱਛੇ ਜੇ ਪਿਛਲੇ ਸਾਲ ਵੀ ਲਾ ਕੇ ਹਟਿਆਂਗੇ, ਹੁਣ ਪਿੱਛੇ ਜੇ ਵੀ ਵੀਹ ਕੁ ਦਿਨ ਹੋਇਆ ਉਦੋਂ ਵੀ ਬੂਟੇ ਲਾਏ ਨੇ, ਵਧੀਆ ਸ਼ਾਨਦਾਰ ਆ, ਸਾਰੇ ਪਿੰਡ 'ਚ ਲੱਗੇ ਹੋਏ ਨੇ, ਨਾਲ ਟਰੀ ਗਾਰਡ ਵੀ ਲੱਗੇ ਹੋਏ ਨੇ ਉਹਨਾਂ ਦੇ। ਤੇ ਪਾਣੀ ਪਾਉਣ ਦਾ ਕੰਮ ਵੀ ਵੀ ਨਿਰੰਤਰ ਹੁੰਦਾ ਰਹਿੰਦਾ ਗਾ, ਵੀਹ ਦਿਨਾਂ ਤੋਂ ਪੱਚੀ ਦਿਨਾਂ ਤੋਂ ਵੀ ਉਹ ਪਾਣੀ ਦੀ ਸੇਵਾ ਵੀ ਚੱਲਦੀ ਰਹਿੰਦੀ ਆ। ਹੋਰ ਜਿਵੇਂ ਹੁਣ ਪਿੱਛੇ ਜੇ ਕਰਾ ਕੇ ਹਟਿਆਂਗੇ ਆਪਣਾ ਵੀ ਸਪਰੇਅ ਕਰਾਈ ਆ ਜੀ ਸਾਰੇ ਪਿੰਡ 'ਚ, ਵੀ ਕੱਖਾਂ ਵਾਲੀ ਸਪਰੇਅ, ਆਹ ਮੱਛਰ ਵੀ ਜਿਹੜਾ ਜ਼ਿਆਦਾ ਵੀ ਘਾਹ ਫੂਸ ਤੇ ਜ਼ਿਆਦਾ ਹੁੰਦਾ ਨਾ ਖਾਲੀਆਂ ਤੇ, ਉਹ ਸਾਰੇ ਪਿੰਡ 'ਚ ਕਰਾਈ ਆ।
ਕਾਹਦੀ ਸਪਰੇਅ ਕਰਾਈ?
ਜਿਵੇਂ ਸਿਵੇ ਲਾ ਲਓ ਜੀ, ਸਾਰੇ ਏ ਟੂ ਜ਼ੈਡ ਹੀ ਕਰੀ ਆ ਗਲੀਆਂ 'ਚ, ਨਾਲੀਆਂ ਤੇ ਤੇ ਘਾਹ ਘੂਹ ਤੋਂ ਜੀ। ਤੇ ਜਿਵੇਂ ਹੋਰ ਵੀ ਆਪਣਾ।
ਰਾਹ ਰਾਹ 'ਚ ਖੱਡੇ ਭਰਾਉਣੇ ਜੀ, ਉਹ ਵੀ ਜਿਵੇਂ ਕੋਈ ਕਿਤੇ ਖੱਡਾ ਹੁੰਦਾ ਗਾ ਸੜਕ ਦੇ ਵਿੱਚ, ਉਹ ਵੀ ਬਜਰੀ ਦੇ ਨਾਲ ਭਰਾਏ ਆ ਜੀ। ਤੇ ਜਾਂ ਗਿਆਰਾਂ ਬਾਰਾਂ ਟਰਾਲੀਆਂ ਸੀ ਉਧਰ ਮੇਨ ਰੋਡ ਤੇ, ਬਾਹਲਾ ਪਾਣੀ ਨਾਲ ਸੜਕ ਖਰਾਬ ਹੋ ਗਈ ਸੀ, ਉੱਥੇ ਗਿਆਰਾਂ ਟਰਾਲੇ ਪਵਾਏ ਜੀ ਆਪਣਾ ਰੇਹੀ ਦੇ, ਭੱਠੇ ਵਾਲੀ ਦੇ। ਤੇ ਹੋਰ ਵੀ ਨਾਲ ਦੀ ਨਾਲ ਜੀ ਹੁਣ ਅੱਜ ਜਿਵੇਂ ਹੁਣ ਕਲੱਬ ਦੇ ਸਾਰੇ ਵੀਰਾਂ ਨੇ ਦੱਸਿਆ ਹੀ ਆ ਵੀ ਆਪਣਾ ਇੱਥੇ ਘਾਹ ਲਾਉਣਾ ਜੀ ਗੋਲਫ ਬਹੁਤ ਵਧੀਆ। ਤੇ ਉਧਰ ਸਾਡੇ ਬਾਬਾ ਬੁੱਕਣ ਸ਼ਾਹ ਪਾਰਕ ਬਣਾਇਆ, ਪਹਿਲਾਂ ਧਰਮਸ਼ਾਲਾ ਸੀ, ਉਹ ਵੀ ਬਹੁਤ ਖਸਤਾ ਹਾਲਤ ਸੀ, ਉਹਨੂੰ ਪੈਸੇ ਇਕੱਠੇ ਕਰਕੇ ਸਾਰੇ ਉੱਥੇ ਗੁਆਂਢ ਨੇ ਜੀ, ਹੋਰ ਮਿੱਤਰ ਪਿਆਰਿਆਂ ਨੇ, ਤੇ ਉਹਦੇ 'ਚ ਉਹਨੂੰ ਅਪਗ੍ਰੇਡ ਕਰਕੇ ਵਧੀਆ ਤਾਰਾਂ ਲਾ ਕੇ ਉਹਦੇ 'ਚ ਵੀ ਸੋਮਵਾਰ ਤੱਕ ਘਾਹ ਆ ਜਾਊਗਾ ਜੀ, ਗੋਲਫ ਵਧੀਆ ਘਾਹ। ਤੇ ਇੱਕ ਸਾਡੀ ਡਿਮਾਂਡ ਵੀ ਆ ਉਹਦੇ 'ਚ ਜੀ, ਬੇਨਤੀ ਆ, ਊਂ ਮੈਂ ਦਿਖਾਇਆ ਵੀ ਸੀਗਾ, ਕਮੇਟੀ ਨੂੰ ਵੀ ਦਿਖਾਤਾ ਇੱਕ ਵਾਰੀ, ਮੈਨੂੰ ਲੱਗਦਾ ਸ਼ਾਇਦ ਈਓ ਸਾਹਿਬ ਹੀ ਸੀਗੇ ਉਹ, ਸ਼ਾਇਦ ਮੈਨੂੰ ਮੇ ਬੀ ਕਨਫਰਮ ਨਹੀਂ ਪੱਕਾ ਈਓ ਸੀ ਕਿ ਕੌਣ ਸੀ, ਉਹ ਐਸਟੀਮੇਟ ਲਾ ਕੇ ਗਏ ਸੀ ਪੰਜ ਲੱਖ ਰੁਪਈਏ ਦਾ ਵੀ ਤੁਹਾਨੂੰ ਓਪਨ ਜਿੰਮ ਦੇਵਾਂਗੇ। ਤੇ ਸਾਡੇ ਉਹ ਮਹੱਲੇ ਦੀ ਬਾਬਾ ਬੁੱਕਣ ਸ਼ਾਹ ਪਾਰਕ ਦੀ ਇਹ ਡਿਮਾਂਡ ਆ ਵੀ ਓਪਨ ਜਿੰਮ ਜ਼ਰੂਰ ਦਿੱਤੀ ਜਾਵੇ ਉੱਥੇ।
ਅਹ ਸਰਕਾਰ ਤੋਂ ਹੋਰ ਵੀ ਕੋਈ ਡਿਮਾਂਡ ਹੋਵੇ ਪਿੰਡ ਲਈ?
ਹਾਂ, ਹੋਰ ਜੀ ਪਿੰਡ ਖਾਤਰ ਵੀ ਖਾਸ ਕਰ ਤਾਂ ਸਟੇਡੀਅਮ ਖਾਤਰ ਵੀ ਇੱਥੇ ਵੀ ਵੀ ਵਧੀਆ ਸਟੇਡੀਅਮ ਬਣ ਜੇ ਜੀ ਪੌੜੀਆਂ ਵਾਲਾ, ਠੀਕ ਆ।
ਪੌੜੀਆਂ ਵਾਲਾ।
ਵੀ ਹੁਣ ਇੱਥੇ ਜਦੋਂ ਉਹ ਵੱਡਾ ਕੱਪ ਹੁੰਦਾਗਾ ਉਦੋਂ ਟਰਾਲੀਆਂ ਲਾਉਣੀਆਂ ਪੈਂਦੀਆਂ ਨੇ ਚਾਰੇ ਪਾਸੇ, ਵੀ ਉਹਦੇ ਖਾਤਰ ਵਧੀਆ ਪੌੜੀਆਂ ਵਾਲਾ ਸਟੇਡੀਅਮ ਬਣ ਜੇ। ਆਹ ਵੀਰ ਸਾਰੇ ਇੱਥੇ ਖੇਡਦੇ ਨੇ ਆਦੇ ਵਾਲੇ ਵਾਲੀਬਾਲ ਵਾਲੇ, ਇਹਨਾਂ ਖਾਤਰ ਵੀ ਵਧੀਆ ਵਾਲੀਬਾਲ ਦਾ ਨੈੱਟ ਆਸੇ ਪਾਸੇ ਜਿਹੜਾ ਇਹਨਾਂ ਦਾ ਕੋਈ ਹੁੰਦਾ ਗਾ ਪ੍ਰਬੰਧ ਵਾਲੀਬਾਲ ਵਾਲਾ ਉਹ ਹੋਵੇ। ਕ੍ਰਿਕਟ ਵਾਲਿਆਂ ਖਾਤਰ ਵੀ ਉਧਰ ਸਾਹਮਣੇ ਬਣਿਆ ਹੋਇਆ ਗਾ ਵਾਲੀ ਫੁੱਟਬਾਲ ਦਾ, ਇੱਥੇ ਵੀ ਬੱਚੇ ਆਉਂਦੇ ਨੇ ਖੇਡਣ, ਠੀਕ ਆ। ਉਹਨਾਂ ਖਾਤਰ ਵੀ ਉਹਨਾਂ ਦੀਆਂ ਕਿੱਟਾਂ ਜਿਹੜੀਆਂ ਹੁੰਦੀਆਂ ਵਾਲੀਬਾਲ ਦੀਆਂ, ਫੁੱਟਬਾਲ ਦੀਆਂ, ਕੋਈ ਜਿਹੜੀਆਂ ਕਿੱਟਾਂ ਦਿੰਦੀਆਂ ਉਹ ਵੀ ਮੁਹੱਈਆ ਕਰਾਈਆਂ ਜਾਣ। ਤੇ ਨੌਜਵਾਨ ਹੁਣ ਵੀ ਖੇਡੀ ਜਾਂਦੇ ਆ ਕਬੱਡੀ ਵੀ, ਸਵੇਰੇ ਵੀ ਕਰਨ ਜਾਂਦੇ ਆ ਪ੍ਰੈਕਟਿਸ, ਆਉਂਦੇ ਆ ਇੱਥੇ, ਸ਼ਾਮ ਨੂੰ ਵੀ ਕਰਦੇ ਨੇ, ਤੇ ਵਧੀਆ ਵੱਡੇ ਪੱਧਰ ਤੇ ਬੱਚੇ ਜੁੜੇ ਹੋਏ ਨੇ ਖੇਡਾਂ ਵਾਲੇ।
ਜਿਵੇਂ ਦੇਸ਼ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਪਿੰਡ ਵਿੱਚ ਕਿੰਨਾ ਕੁ ਨਸ਼ਾ ਤੇ ਉਹਨੂੰ ਰੋਕਣ ਦੇ ਲਈ ਕੀ ਉਪਰਾਲੇ ਕੀਤੇ ਗਏ?
ਦੇਖੋ, ਨਸ਼ਾ ਤਾਂ ਜ਼ਿਆਦੇ ਆ ਜੀ ਹਰੇਕ ਪਿੰਡ 'ਚ ਹੀ, ਤੇ ਇਹਦੇ ਖਾਤਰ ਜਿਹੜੇ ਘਾਤਕ ਨਸ਼ੇ ਨੇ, ਜਿਵੇਂ ਆਪਣਾ ਮੰਨ ਕੇ ਚੱਲੋ ਚਿੱਟੇ ਦਾ ਜ਼ਿਆਦਾ ਭਰਮਾਰ ਆ, ਜਿਹੜੇ ਕੁਦਰਤੀ ਖੇਤੇ ਨੇ ਨਸ਼ੇ ਨੇ ਜਿਵੇਂ ਪੋਸਤ ਪਾਸਤ, ਇਹ ਤਾਂ ਨਾਰਮਲ ਖੇਤੀ ਸਮਝੀ ਜਾਂਦੀ ਸੀ ਪਹਿਲਾਂ ਇਹਦੀ, ਤੇ ਇਹਦੇ ਨਾਲ ਲੋਕ ਕੰਮ ਕਰਦੇ ਸੀਗੇ, ਠੀਕ ਆ, ਨਾ ਲੜਦੇ ਸੀ ਕਿਸੇ ਨਾਲ ਤੇ ਨਾ ਝਗੜਦੇ ਸੀ। ਇਹ ਅੱਜ ਆਪਾਂ ਇਹ ਨਹੀਂ ਕਹਿੰਦੇ ਵੀ ਨਸ਼ੇ ਕਰਨੇ ਚਾਹੀਦੇ ਨੇ, ਅਸੀਂ ਇਹ ਕਹਿੰਦੇ ਆ ਵੀ ਜਿਹੜੇ ਚਲੋ ਬਜ਼ੁਰਗ ਨੇ ਜਾਂ ਕਿਸੇ ਨੂੰ ਕੋਈ ਬਿਮਾਰੀ ਤੋਂ ਪੀੜਤ ਨੇ, ਠੀਕ ਆ, ਹਾਂ ਉਮਰ ਦੇ ਹਿਸਾਬ ਨਾਲ ਵੀ ਹੋ ਜਾਂਦੇ ਆ, ਉਹਨਾਂ ਨੂੰ ਉਹ ਪੱਕੇ ਤੌਰ ਤੇ ਚਲੋ ਲੱਗੇ ਹੋਏ ਨੇ, ਉਹਨਾਂ ਖਾਤਰ ਵੀ ਸਰਕਾਰ ਜਿਵੇਂ ਹੁਣ ਪਿਛਲੀ ਵਾਰ ਕਈ ਐਮਪੀ ਨੇ, ਧਰਮਵੀਰ ਗਾਂਧੀ ਨੇ ਵੀ ਪੋਸਤ ਦੀ ਖੇਤੀ ਤੇ ਦੱਸਿਆ ਵੀ ਉਹ ਕਰੋ, ਜਿਹੜੇ ਕਰਦੇ ਨੇ ਲੱਗੇ ਹੋਏ ਨੇ, ਉਹਨਾਂ ਖਾਤਰ ਵੀ ਇਹਨਾਂ ਨੂੰ ਸਰਕਾਰਾਂ ਨੂੰ ਸੋਚਣਾ ਚਾਹੀਦਾ ਗਾ, ਠੀਕ ਆ।
ਜ਼ਾਤ ਵੀ ਉੱਤੇ ਹੋ ਚੁੱਕਿਆ।
ਹਾਂ, ਨੌਜਵਾਨ ਜੋ ਜਾਂ ਹੋਰ ਵਧੀਆ ਨੇ ਨਾਗਰਿਕ ਨੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਗਾ, ਸਮਾਜ ਦੇ ਚੰਗੇ ਕੰਮ ਕਰਨੇ ਚਾਹੀਦੇ ਨੇ ਤੇ ਖੇਡਾਂ ਵੱਲ।
ਜਿਹੜੇ ਬੱਚੇ ਨਸ਼ਿਆਂ ਤੇ ਲੱਗ ਚੁੱਕੇ ਆ, ਉਹਨਾਂ ਨੂੰ ਛੁਡਾਉਣ ਦੇ ਲਈ ਵੀ ਪ੍ਰੇਰਿਤ ਕੀਤਾ ਜਾਂਦਾ ਹੈ?
ਹਾਂ ਜੀ, ਉਹ ਜਿਵੇਂ ਪਿਛਲੀ ਵਾਰ ਵੀ ਚੱਲਿਆ ਸੀਗਾ ਵਧੀਆ, ਸਿੱਖ ਭਾਈਚਾਰੇ ਜਿਵੇਂ ਸਾਰੇ ਸੀਗੇ ਉਦੋਂ, ਅੰਮ੍ਰਿਤਪਾਲ ਹੋਰੀ, ਹੋਰ ਲਾ ਲਓ ਸੰਸਥਾ ਚੱਲਦੀਆਂ ਨੇ, ਕਲੱਬ ਚੱਲਦੇ ਨੇ ਨਸ਼ਿਆਂ ਦੇ ਵੀ ਰੋਕਣ ਖਾਤਰ, ਉਹਨਾਂ ਦਾ ਵੀ ਸਹਿਯੋਗ ਦੇਣਾ ਚਾਹੀਦਾ ਗਾ ਸਾਰਿਆਂ ਨੂੰ ਵੀ ਘਾਤਕ ਨਸ਼ੇ ਆ ਜਿਹੜੇ, ਜਿਵੇਂ ਚਿੱਟਾ ਲਾ ਲਓ, ਸਮੈਕ ਲਾ ਲਓ, ਹੋਰ ਵੀ ਜਿੰਨੇ ਹੈਗੇ ਆ ਘਾਤਕ ਨਸ਼ੇ ਜਿਹੜੇ ਬੰਦੇ ਦੀ ਜਮਾਂ ਹੀ ਜ਼ਿੰਦਗੀ ਖਤਮ ਕਰ ਦਿੰਦੇ ਨੇ, ਤੇ ਉਹਨਾਂ ਤੇ ਵੀ ਵੀ ਲੋਕਾਂ ਨੂੰ ਜਾਗਰੂਕ ਹੋ ਕੇ ਵੀ ਇਹਨਾਂ ਨੂੰ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ ਜੀ।
ਹੋਰ ਪਿੰਡਾਂ ਨੂੰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜਿਵੇਂ ਤੁਹਾਡੇ ਪਿੰਡ ਵੱਲੋਂ ਉਪਰਾਲੇ ਕੀਤੇ ਜਾ ਰਹੇ?
ਪਿੰਡ ਦੇ ਵਿੱਚ ਤਾਂ ਜੀ ਐਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਜਿਹੜੇ ਪਿੰਡ ਦੇ ਮ- ਮੋਹਤਬਾਰ ਨੇ ਉਹਨਾਂ ਨੂੰ ਵੀ ਕਲੱਬ ਜਿੱਥੇ ਹੈਗੇ ਨੇ ਜਾਂ ਕਲੱਬ ਵਾਲਿਆਂ ਨੂੰ ਮੋਹਤਬਾਰ ਜਿਹੜੇ ਹੈਗੇ ਨੇ ਪਿੰਡਾਂ ਦੇ, ਉਹਨਾਂ ਨਾਲ ਰਲ ਮਿਲ ਕੇ ਸਮਾਜ ਦੇ ਵਿੱਚ ਚੰਗੇ ਕੰਮ ਕਰਨੇ ਚਾਹੀਦੇ ਨੇ। ਤੇ ਬਾਕੀ ਜਿਵੇਂ ਹੋਰ ਲਾ ਲਓ, ਹੁਣ ਆ ਪਿੱਛੇ ਜੇ ਹੁਣ ਵੀਰਾਂ ਨੇ ਕਿਹਾ ਹੈਗਾ ਵੀ ਮੱਛਰ ਜਿਹੜੀ ਮਾਰਨ ਵਾਲੀ ਆ ਉਹ ਫੌਗਿੰਗ ਮਸ਼ੀਨ ਲਿਆਉਣੀ ਆ ਉਹ ਸਾਰੇ ਪਿੰਡ 'ਚ, ਕਿਉਂਕਿ ਬਿਮਾਰੀਆਂ ਜ਼ਿਆਦਾ ਆਉਣ ਵਾਲੇ ਸਮੇਂ 'ਚ ਗਰਮੀ ਦੇ ਹਿਸਾਬ ਦੇ ਨਾਲ ਮਲੇਰੀਆ ਤੇ ਹੋਰ ਡੇਂਗੂ ਹੁੰਦੇ ਆ, ਉਹਦੇ ਤੋਂ ਵੀ ਪਹਿਲਾਂ ਹੀ ਪ੍ਰਬੰਧ ਹੋ ਜੇ। ਇਹ ਸਰਕਾਰਾਂ ਨੂੰ ਚਾਹੀਦਾ, ਹੋ ਸਕੇ ਤਾਂ ਵੀ ਸਾਡੀ ਡਿਮਾਂਡ ਨੂੰ ਇਹ ਵੀ ਪੂਰੀ ਕਰ ਦੇਣ ਵੀ ਲਿਆ ਦੇਣ ਤਾਂ ਵਧੀਆ ਗੱਲ ਆ। ਅਸੀਂ ਆਪ ਕਲੱਬ ਵਾਲੇ ਮੈਂਬਰ ਉੱਥੇ ਜਿੰਨੇ ਹੈਗੇ ਆ ਵੀਰ ਛਿੜਕ ਲਿਆ ਕਰਾਂਗੇ ਪਿੰਡ 'ਚ ਤੇ।